ਹਾਂਜੀ, ਸਤਿ ਸ਼੍ਰੀ ਅਕਾਲ ਬੱਚਿਓ। ਅਸੀਂ B A B Ed, B S C B Ed ਪਹਿਲਾ ਸਾਲ ਦੇ ਪਹਿਲੇ ਸਮੈਸਟਰ ਦੇ ਵਿੱਚ ਲਾਜ਼ਮੀ ਪੰਜਾਬੀ ਵਿਸ਼ੇ ਦੇ ਵਿੱਚ ਕਾਵਿ ਸੁਮੇਲ ਕਿਤਾਬ, ਜਿਹੜੀ ਕਿ ਤੁਹਾਡੇ ਪਾਠਕ੍ਰਮ ਦੇ ਵਿੱਚ ਹੈ। ਕਾਵਿ ਸੁਮੇਲ ਕਿਤਾਬ ਦੇ ਸੰਪਾਦਕ ਨੇ ਡਾਕਟਰ ਕਰਮਜੀਤ ਸਿੰਘ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵੱਲੋਂ ਇਹ ਪਬਲੀਕੇਸ਼ਨ ਬਿਊਰੋ ਦੇ ਵੱਲੋਂ ਇਸ ਕਿਤਾਬ ਨੂੰ ਪ੍ਰਕਾਸ਼ਿਤ ਕੀਤਾ ਗਿਆ। ਇਸ ਕਿਤਾਬ ਦੇ ਵਿੱਚ ਜਿਹੜੇ ਸਭ ਤੋਂ ਪਹਿਲੇ ਕਵੀ ਨੇ, ਉਹ ਕਵੀ ਕਿਸੇ ਵੀ ਜਾਣ ਪਛਾਣ ਦੇ ਮੁਹਤਾਜ ਨਹੀਂ, ਬਹੁਤ ਹੀ ਪ੍ਰਸਿੱਧ ਕਵੀ ਨੇ ਭਾਈ ਵੀਰ ਸਿੰਘ ਜੀ। ਆਧੁਨਿਕ ਪੰਜਾਬੀ ਕਵਿਤਾ ਦੇ ਪਹਿਲੇ ਪੜਾਅ ਦੇ ਵਿੱਚ ਭਾਈ ਵੀਰ ਸਿੰਘ ਜੀ ਦਾ ਇੱਕ ਪ੍ਰਮੁੱਖ ਸਥਾਨ ਹੈ। ਆਧੁਨਿਕ ਕਵਿਤਾ ਦਾ ਪਿਤਾਮਾ ਵੀ ਜਾਂ ਮੋਢੀ ਵੀ ਭਾਈ ਵੀਰ ਸਿੰਘ ਜੀ ਨੂੰ ਕਿਹਾ ਜਾਂਦਾ ਹੈ। ਭਾਈ ਵੀਰ ਸਿੰਘ ਜੀ ਦੀ ਨੇ ਪੰਜਾਬੀ ਸਾਹਿਤ ਨੂੰ ਬਹੁਤ ਸਾਰੇ ਕਾਵਿ ਸੰਗ੍ਰਹਿ ਦਿੱਤੇ, ਜਿਵੇਂ ਲਹਿਰਾਂ ਦੇ ਹਾਰ, ਮਟਕ ਹੁਲਾਰੇ, ਬਿਜਲੀਆਂ ਦੇ ਹਾਰ, ਪ੍ਰੀਤ ਬੀਣਾ, ਕੰਬਦੀ ਕਲਾਈ, ਲਹਿਰ ਹੁਲਾਰੇ, ਮੇਰੇ ਸਾਈਆਂ ਜੀਓ। ਇਸ ਤੋਂ ਇਲਾਵਾ ਭਾਈ ਵੀਰ ਸਿੰਘ ਜੀ ਨੇ ਮਹਾਕਾਵਿ ਰਾਣਾ ਸੂਰਤ ਸਿੰਘ ਵੀ ਰਚਿਆ। ਸੋ ਆਪਣੇ ਸਿਲੇਬਸ, ਆਪਣੇ ਪਾਠਕ੍ਰਮ ਦੇ ਵਿੱਚ ਭਾਈ ਵੀਰ ਸਿੰਘ ਜੀ ਦੀ ਪਹਿਲੀ ਰੁਬਾਈ ਹੈ, ਜਿਹੜੀ ਰੁਬਾਈ ਦਾ ਸਿਰਲੇਖ ਹੈ ਛੂਹ ਮਹਿਬੂਬੀ। ਇਹ ਰੁਬਾਈ ਜਿਹੜੀ ਹੈ, ਉਹ ਰਹੱਸਵਾਦੀ ਪ੍ਰੇਮ ਦੇ ਰਹੱਸ ਨੂੰ, ਦੇ ਭਾਵ ਨੂੰ ਬਿਆਨ ਕਰਦੀ ਹੈ। ਸੋ ਆਪਾਂ ਰੁਬਾਈ ਦੇ ਬਾਰੇ ਪੜ੍ਹਾਂਗੇ। ਛੂਹ ਮਹਿਬੂਬੀ। ਛੂਹ ਮਹਿਬੂਬੀ ਬਾਝੋਂ ਖੇੜਾ, ਮੁੜ ਜਾਵੈ ਝੜ ਜਾਵੈ। ਸੋ ਇਸ ਰੁਬਾਈ ਦੇ ਵਿੱਚ ਮਹਿਬੂਬ ਦੀ ਛੋਹ, ਖੁਦਾ ਤੋਂ ਪਾਰ ਦੀ ਛੋਹ ਜਿਹੜੀ ਹੈ, ਉਹ ਜੀਵ ਇਸਤਰੀ ਮਹਿਸੂਸ ਕਰ ਰਹੀ ਹੈ। ਉਹ ਕਹਿ ਰਹੀ ਹੈ ਕਿ ਛੂਹ ਮਹਿਬੂਬੀ ਬਾਝੋਂ ਖੇੜਾ, ਖੇੜਾ ਹੁੰਦਾ ਖੁਸ਼ੀ, ਮਹਿਬੂਬੀ ਭਾਵ ਪਿਆਰ ਦੀ, ਮਹਿਬੂਬ ਦੇ ਪਿਆਰ ਦੀ ਜਿਹੜੀ ਛੂਹ ਆ। ਛੂਹ ਮਹਿਬੂਬੀ ਬਾਝੋਂ, ਬਾਝੋਂ ਉਹ ਤੋਂ ਬਿਨਾਂ, ਜਿਹੜਾ ਖੇੜਾ ਵਾ, ਖੁਸ਼ੀ ਹੈ, ਉਹ ਮੁੜ ਜਾਵੇ, ਝੜ ਜਾਵੇ।
ਮੁੜ ਜਾਂਦਾ, ਝੜ ਜਾਂਦਾ। ਖੁਦ ਤੇ ਖੜ੍ਹ ਕੇ ਖੁਦੀਓਂ ਲੰਘ ਕੇ ਛੂਹ ਮਹਿਬੂਬੀ ਆਵੈ। ਕੀ ਕਹਿੰਦੀ ਹੈ ਕਿ ਕਿ ਖੁਦ ਤੇ ਖੜ੍ਹ ਕੇ, ਉਹ ਜੀਵ ਇਸਤਰੀ ਕੀ ਕਹਿੰਦੀ ਹੈ ਕਿ ਆਪਣੇ ਮਹਿਬੂਬ ਦੇ, ਆਪਣੇ ਪ੍ਰੀਤਮ ਦੇ, ਆਪਣੇ ਪਿਆਰੇ ਦੇ ਪਿਆਰ ਦੇ ਵਿੱਚ ਉਹ ਦ੍ਰਿੜ ਹੋ ਕੇ, ਖੁਦੀਓਂ ਲੰਘ ਕੇ, ਖੁਦੀਓਂ ਭਾਵ ਹੰਕਾਰ ਜਾਂ ਹਉਮੈ ਤੋਂ ਉੱਪਰ ਹੋ ਕੇ, ਲੰਘ ਕੇ, ਉਹਨੂੰ ਤਿਆਗ ਕੇ, ਛੂਹ ਮਹਿਬੂਬੀ ਆਵੈ, ਉਸ ਦੇ ਮਹਿਬੂਬ ਦੀ ਛੋਹ ਜਿਹੜੀ ਹੈ ਉਹ ਆ ਰਹੀ ਹੈ। ਅਸਲੀ ਖੇੜਾ ਉਹ ਛੋਹ ਲਾਵੈ, ਹੋਰ ਉਛਾਲਾ ਬੂਈ ਹਾਏ। ਅਸਲੀ ਖੇੜਾ ਕਹਿੰਦੀ ਹੈ ਕਿ ਉਹੀ ਹੈ ਜਿਹੜਾ ਜਿਹੜਾ ਉਹਦਾ ਮਹਿਬੂਬ ਉਹਨੂੰ ਛੋਹ ਲਾਵੇ, ਉਹਨੂੰ ਛੂਹੇ, ਉਹਦੀ ਛੋਹ ਜਿਹੜੀ ਹੈਗੀ, ਉਹ ਪਿਆਰ ਦੀ ਛੋਹ ਜਿਹੜੀ ਹੈ, ਉਹ ਕਹਿੰਦੀ ਹੈ ਕਿ ਅਸਲੀ ਖੇੜਾ ਜਿਹੜੀ ਖੁਸ਼ੀ ਹੈ ਉਹੀ ਹੈ। ਹੋਰ ਉਛਾਲਾ ਬੂਈ ਹਾਏ। ਬੂਈ ਹਾਏ ਜਿਹੜੀ ਹੈ ਦੁੱਖ ਦੇ ਭਾਵ ਜਿਹੜੇ ਹੈ ਜਾਂ ਦੁੱਖ ਪ੍ਰਗਟ ਕਰਨ ਵਾਲੀ ਜਿਹੜੀ ਆਵਾਜ਼ ਹੈ, ਉਹਨੂੰ ਕਿਹਾ ਗਿਆ ਕਿ ਉਸ ਦੇ ਉਛਾਲੇ ਤੋਂ ਬਿਨਾਂ ਜਿਹੜੇ ਬਾਕੀ ਉਛਾਲੇ ਨੇ, ਉਹ ਜਿਹੜੇ ਉਛਾਲੇ ਨੇ ਉਹ ਉਹ ਉਸ ਇਸਤਰੀ ਦੇ ਲਈ ਦੁਖਦਾਈ ਨੇ। ਕਹਿੰਦੀ, ਐਪਰ ਬਿਨ ਯਾਦ ਬਿਨਾ ਨੀ ਸਹੀਓ ਰਮਜ਼ਨ ਇਹ ਹੱਥ ਆਵੇ। ਰਮਜ਼ਨ ਜਾਂ ਰਮਜ਼ਾਨ, ਰਮਜ਼ਨ ਕਹਦੇ ਕਹਿ ਰਹੀ ਹੈ ਕਿ ਰਮਜ ਜਿਹਨੂੰ ਅਸੀਂ ਭੇਤ ਜਾਂ ਭੇਦ ਕਹਿ ਸਕਦੇ ਹਾਂ, ਕਿ ਉਹਦੇ ਮਹਿਬੂਬ ਦੀ ਯਾਦ ਤੋਂ ਬਿਨਾਂ ਜਿਹੜਾ ਕੋਈ ਭੇਤ ਹੈ ਉਹ ਉਹਨੂੰ ਸਮਝ ਨਹੀਂ ਆ ਰਿਹਾ। ਸੋ ਇਹ ਸੀ ਛੂਹ ਮਹਿਬੂਬੀ ਰੁਬਾਈ। ਸੋ ਇਹਦਾ ਜਿਹੜਾ ਕੇਂਦਰੀ ਭਾਵ ਹੈ, ਜਿਹੜਾ ਇਹਦਾ ਨਿਚੋੜ ਹੈ, ਉਹ ਕੀ ਹੋਏਗਾ ਕਿ ਆਪਣੇ ਪ੍ਰਭੂ ਦੇ, ਆਪਣੇ ਮਹਿਬੂਬ ਦੇ, ਆਪਣੇ ਪਿਆਰੇ ਦੀ ਯਾਦ ਤੋਂ ਬਿਨਾਂ ਉਸ ਇਸਤਰੀ ਨੂੰ ਅਸਲ ਖੇੜਾ ਜਿਹੜਾ ਹੈਗਾ ਉਹ ਉਹਦੇ ਪਿਆਰ ਦੇ ਵਿੱਚ ਹਉਮੈ ਨੂੰ ਤਿਆਗ ਕੇ ਆਪਣੇ ਪ੍ਰਭੂ ਦੀ, ਆਪਣੇ ਪਿਆਰੇ ਦੀ ਛੋਹ ਦੇ ਨਾਲ ਹੀ ਉਹਨੂੰ ਅਸਲੀ ਖੇੜਾ ਜਿਹੜਾ ਹੈ ਉਹ ਪ੍ਰਾਪਤ ਹੁੰਦਾ।